ਖਾਲਸੇ ਦਾ ਸਾਜਨਾ ਦਿਵਸ ਵਿਸਾਖੀ ਸਿੱਖ ਕੌਮ ਦੇ ਚੌਥੇ ਤਖ਼ਤ Takht Sri Damdama Sahib ਵਿਖੇ ਹਰ ਸਾਲ ਦੀ ਤਰ੍ਹਾਂ ਬੜੇ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿਸਾਖੀ ਮੌਕੇ ਜਿੱਥੇ ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਪੁੱਜਦੀਆਂ ਨੇ, ਉੱਥੇ ਹੀ ਸੰਗਤਾਂ ਲਈ ਲੰਗਰ ਵੀ ਹੈ ਜਿਹੜੇ ਲਗਾਏ ਜਾਂਦੇ ਨੇ। ਲੰਗਰ ਵੱਖ-ਵੱਖ ਸੰਸਥਾਵਾਂ ਵੱਲੋਂ ਲਗਾਏ ਜਾਂਦੇ ਨੇ। ਇਸ ਦੇ ਨਾਲ ਨਾਲ ਰਾਜਸਥਾਨ ਤੋਂ ਵੀ ਵਿਸ਼ੇਸ਼ ਲੰਗਰ ਆ ਜਿਹੜਾ ਲਗਾਇਆ ਗਿਆ। ਇਹ ਲੰਗਰ ਪਕੌੜਿਆਂ ਦਾ ਹੈ ਤੇ ਪਕੌੜਾ ਵੀ ਮਿਰਚ ਦਾ ਹੈ। ਰਾਜਸਥਾਨੀ ਮਿਰਚ ਦਾ ਲੰਗਰ ਆ ਜਿਹੜਾ ਇੱਥੇ ਲਗਾਇਆ ਗਿਆ। ਸੰਗਤਾਂ ਦੀ ਖਿੱਚ ਦਾ ਕੇਂਦਰ ਹੈ ਜਿਹੜਾ ਇਹ ਲੰਗਰ ਬਣਿਆ ਹੋਇਆ। ਪਹਿਲਾਂ ਤੁਹਾਨੂੰ ਉਹਦਾ ਤਸਵੀਰਾਂ ਦਿਖਾਈਏ ਮਿਰਚ ਦੀਆਂ ਕਿ ਇਹ ਰਾਜਸਥਾਨੀ ਮਿਰਚ ਹੈ ਜਿਹੜੀ ਸਪੈਸ਼ਲ ਲੰਗਰ ਹੈ। ਬਾਬਾ ਜੀ ਇੱਥੇ ਹਰ ਸਾਲ ਲੰਗਰ ਲਗਾਉਂਦੇ ਨੇ। ਸੰਗਤਾਂ ਵੀ ਰਾਜਸਥਾਨ ਤੋਂ ਇਹਨਾਂ ਨਾਲ ਵੱਡੀ ਗਿਣਤੀ ਵਿੱਚ ਸੇਵਾ ਕਰਨ ਲਈ ਪੁੱਜਦੀਆਂ ਨੇ ਤੇ ਲੰਗਰ ਛਕਣ ਲਈ ਵੀ ਇੱਥੇ ਸੰਗਤਾਂ ਵੱਡੀ ਤਾਦਾਦ ਵਿੱਚ ਪੁੱਜਦੀਆਂ ਨੇ। ਬੇਸ਼ੱਕ ਬਾਬਾ ਜੀ ਦਾ ਨਾਮ ਲਾਲ ਦਾਸ ਹੈ, ਪਰ ਹੁਣ ਇਹਨਾਂ ਨੂੰ ਮਿਰਚਾਂ ਵਾਲੇ ਬਾਬਾ ਜੀ ਕਹਿਣ ਲੱਗ ਗਏ। ਗੱਲਬਾਤ ਕਰਦੇ ਆ। ਬਾਬਾ ਜੀ, ਨਾਂ ਤਾਂ ਤੁਹਾਡਾ ਲਾਲ ਦਾਸ ਹੈ, ਸਾਰੇ ਕਹਿੰਦੇ ਮਿਰਚਾਂ ਵਾਲੇ ਬਾਬਾ ਜੀ ਕੋਲ ਲੰਗਰ ਛਕਣ ਜਾਂਦੇ ਆ, ਫਿਰ ਮਸ਼ਹੂਰ ਹੋ ਗਏ ਪੂਰੇ ਇੱਥੇ ਦਾ ਤੁਸੀਂ।
ਜੀ, ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੀ ਕਿਰਪਾ ਦਸ਼ਮੇਸ਼ ਪਿਤਾ ਦੀ ਆ, ਕਿਉਂਕਿ ਚਾਰ ਸਾਲ ਹੋ ਗਏ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸੰਗਤਾਂ ਰਾਜਸਥਾਨ ਦੀਆਂ ਜਿਹੜੀਆਂ ਧੰਨ ਧੰਨ ਸੰਤ ਬਾਬਾ ਦੂਈਦਾਸ ਜੀ ਤਪਸਥਾਨ ਚੱਕ ਸੋਲਾਂ ਪੀਵੀਐਨ ਤੋਂ ਪੂਰੇ ਇਲਾਕੇ ਦੇ ਵਿੱਚੋਂ ਸੰਗਤਾਂ ਆਉਂਦੀਆਂ। ਜਿਹੜਾ ਇਹ ਮਿਰਚਾਂ ਦਾ ਲੰਗਰ ਆ, ਪਹਿਲੀ ਵਾਰ ਸਿੰਘ ਸਾਹਿਬ ਜੀ ਨੇ ਕਹਿ ਕੇ ਲਵਾਇਆ ਸੀ ਔਰ ਇਹ ਲੰਗਰ ਇੰਨਾ ਮਸ਼ਹੂਰ ਹੋ ਚੁੱਕਿਆ ਕਿ ਜੇ ਨਾਲ ਕੋਈ ਹੋਰ ਲੰਗਰ ਚਲਾਉਣੇ ਆ ਤਾਂ ਜਿੰਨੀਆਂ ਵੀ ਛਕਣ ਵਾਲੀਆਂ ਸੰਗਤਾਂ ਆਉਂਦੀਆਂ, ਉਹ ਪਹਿਲਾਂ ਕਹਿੰਦੀਆਂ ਵੀ ਅਸੀਂ ਤਾਂ ਵੀ ਮਿਰਚਾਂ ਦਾ ਲੰਗਰ ਛਕਣ ਆਏ ਆ। ਇਸ ਕਰਕੇ ਬੜੀ ਸਤਿਗੁਰੂ ਪਾਤਸ਼ਾਹ ਦੀ ਰਹਿਮਤ ਆ ਤੇ ਇਹ ਲੰਗਰ ਜਿਹੜਾ ਹਰ ਸਾਲ ਲਾਇਆ ਜਾਂਦਾ। ਇਹ ਮਿਰਚਾਂ ਜਿਹੜੀਆਂ ਅਸੀਂ ਆਪ ਤਿਆਰ ਕਰਦੇ ਹਾਂ, ਲਗਭਗ ਦੋ ਢਾਈ ਵਿੱਘੇ ਬੀਜ ਕੇ ਤਿਆਰ ਕਰਦੇ ਹਾਂ। ਵੀਹ ਕੁਆਂਟਲ ਦੇ ਨੇੜੇ, ਵੀਹ ਬਾਈ ਕੁਆਂਟਲ ਮਿਰਚਾਂ ਜਿਹੜੀਆਂ ਚਾਰ ਦਿਨਾਂ ਦੇ ਵਿੱਚ ਲੰਗਰ ਉਹ ਸੰਗਤਾਂ ਨੂੰ ਛਕਾਇਆ ਜਾਂਦਾ ਔਰ ਸੰਗਤਾਂ ਬੜੇ ਪ੍ਰੇਮ ਨਾਲ, ਉਤਸ਼ਾਹ ਦੇ ਨਾਲ ਜਿੱਥੇ ਸੰਗਤਾਂ ਤਖਤ ਸਾਹਿਬ ਦੇ ਦਰਸ਼ਨ ਕਰਦੀਆਂ, ਹੋਰ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਦੀਆਂ, ਉੱਥੇ ਹੀ ਇਹ ਲੰਗਰ ਨੂੰ ਬੜਾ ਸਲਾਹਿਆ ਜਾਂਦਾ ਤੇ ਬੜਾ ਪ੍ਰੇਮ ਦੇ ਨਾਲ ਲੰਗਰ ਨੂੰ ਛਕਿਆ ਜਾਂਦਾ। ਸਾਡੇ ਨਾਲ ਲਗਭਗ ਇੱਕ ਸੌ ਸੱਤਰ ਅੱਸੀ ਸੰਗਤਾਂ ਜਿਹੜੀਆਂ ਨਾਲ ਆਈਆਂ, ਸੇਵਾਦਾਰ ਮਾਈਆਂ, ਬੀਬੀਆਂ, ਭੈਣਾਂ, ਸੇਵਾਦਾਰ ਬਹੁਤ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ, ਹਲਵਾਈ ਵੀ ਰਾਜਸਥਾਨ ਚੋਂ ਆਏ ਆ ਜਿਹੜੇ ਬੜੇ ਪ੍ਰੇਮ ਦੇ ਨਾਲ ਮਿਰਚ ਬੜਾ ਬੋਲਦੇ ਆ, ਜ਼ਿਆਦਾ ਰਾਜਸਥਾਨ ਦੇ ਵਿੱਚ ਇਹਨਾਂ ਨੂੰ ਮਿਰਚ ਬੜਾ ਬੋਲਿਆ ਜਾਂਦਾ, ਉਹਨਾਂ ਨੂੰ ਛਕਦੇ ਆ ਜੀ।
ਬਾਬਾ ਜੀ, ਫਿਰ ਮੈਂ ਕੌੜੀ ਨਹੀਂ ਹੁੰਦੀ, ਫਿਰ ਆਪ ਹੀ ਬੀਜਦੇ ਹੋ, ਕਹਿੰਦੇ ਬਿਨਾਂ ਰੇਹ ਸਪਰੇਅ ਤੋਂ ਸਪੈਸ਼ਲ ਲਗਾਉਣੇ ਹੋ ਤੁਸੀਂ ਤਾਂ ਜੋ ਵਿਸਾਖੀ ਤੇ ਸੰਗਤਾਂ ਨੂੰ ਛਕਾਈਆਂ ਜਾਣ।
ਇਹ ਲੰਗਰ ਦੇ ਵਿੱਚ ਇਹੀ ਖਾਸੀਅਤ ਆ ਵੀ ਕੋਈ ਇੱਕ ਮਿਰਚ ਖਾ ਲੇ, ਦੋ ਖਾ ਲੇ, ਪਹਿਲੀ ਗੱਲ ਤਾਂ ਕਿਸੇ ਦੇ ਤੇਜ਼ਾਬ ਨਹੀਂ ਬਣਦਾ। ਜਿਹੜਾ ਨਵਾਂ ਕੋਈ ਵੀ ਆਉਂਦਾ, ਉਹ ਕਹਿੰਦਾ ਵੀ ਜੇ ਮਿਰਚ ਖਾ ਲਈ ਤਾਂ ਤੇਜ਼ਾਬ ਬਣ ਜੂ। ਇਹ ਐਡੀ ਸਤਿਗੁਰੂ ਦੀ ਰਹਿਮਤ ਆ ਕਿ ਮਿਰਚ ਖਾਣ ਦੇ ਨਾਲ ਕਿਸੇ ਨੂੰ ਤੁਹਾਨੂੰ ਤੇਜ਼ਾਬ ਦੀ ਸਮੱਸਿਆ ਨਹੀਂ ਆਉਂਦੀ, ਕਿਉਂਕਿ ਔਰਗੈਨਿਕ ਇਹ ਮਿਰਚ ਆ ਜਿਹੜੀ ਬਿਨਾਂ ਰੇਹ ਸਪਰੇਅ ਤੋਂ ਮਿਰਚ ਆ।
ਤੇ ਸੰਗਤਾਂ ਵੱਡੀ ਤਾਦਾਦ ਵਿੱਚ ਆਉਂਦੀਆਂ ਨੇ, ਕਹਿੰਦੇ ਫਿਰ ਉਡੀਕ ਕਰਦੀਆਂ ਨੇ ਵੀ ਬਾਬਾ ਕਦੋਂ ਦਮਦਮਾ ਸਾਹਿਬ ਲੈ ਕੇ ਜਾਊ ਤੇ ਲੰਗਰ ਲਾਵਾਂਗੇ।
ਬਹੁਤ ਪ੍ਰੇਮ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਦਾ, ਸ਼੍ਰੋਮਣੀ ਕਮੇਟੀ ਮੈਂਬਰਾਂ ਦਾ, ਮੈਨੇਜਰ ਭਾਈ ਰਣਜੀਤ ਸਿੰਘ ਜੀ ਦਾ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਆ। ਇਸ ਕਰਕੇ ਛੇ ਛੇ ਮਹੀਨੇ ਪਹਿਲਾਂ ਹੀ ਇਹ ਲੰਗਰ ਲਾਉਣ ਵਾਸਤੇ ਅਸੀਂ ਤਿਆਰੀ ਕਰਨ ਲੱਗ ਜਾਂਦੇ ਹਾਂ ਤੇ ਇਹ ਸੰਗਤਾਂ ਵਾਸਤੇ ਲੰਗਰ ਲਾਇਆ ਜਾਂਦਾ।
ਬਿਲਕੁਲ, ਲੰਗਰ ਦੇ ਪ੍ਰਬੰਧਕ ਸਨ ਬਾਬਾ ਲਾਲ ਜੀ। ਮਿਰਚਾਂ ਦਾ ਤੁਹਾਨੂੰ ਦਿਖਾਈਏ ਕਿ ਇਹ ਮਿਰਚਾਂ ਇਹ ਕੱਢਦੇ ਨੇ, ਤਲੀਆਂ ਜਾਂਦੀਆਂ ਨੇ। ਪਹਿਲਾਂ ਇਹਨਾਂ ਮਿਰਚਾਂ ਨੂੰ ਬੀਬੀਆਂ ਕੱਟਦੀਆਂ ਨੇ, ਭਰਦੀਆਂ ਨੇ। ਉਹ ਵੀ ਸਾਰੀਆਂ ਤਸਵੀਰਾਂ ਤੁਹਾਨੂੰ ਨਾਲ ਨਾਲ ਸਾਂਝੀਆਂ ਕਰਾਂਗੇ ਤੁਹਾਡੇ ਨਾਲ ਕਿ ਇਹ ਮਿਰਚਾਂ ਦਾ ਲੰਗਰ ਹਰ ਸਾਲ ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ, ਉਹਦੇ ਨਾਲ ਆ ਜਿਹੜਾ ਲੰਗਰ ਲਗਾਇਆ ਜਾਂਦਾ ਹੈ। ਸਮੁੱਚੇ ਹਲਵਾਈ ਨੇ ਜਿਹੜੇ ਪ੍ਰਬੰਧਕ ਨੇ, ਸਾਰੇ ਰਾਜਸਥਾਨ ਤੋਂ ਪੁੱਜਦੇ ਨੇ। ਇਸ ਦੇ ਨਾਲ ਆ ਬੀਬੀਆਂ ਵੀ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਜਿਹੜੀਆਂ ਮਿਰਚਾਂ ਪਹਿਲਾਂ ਕੱਟਦੀਆਂ ਨੇ, ਫਿਰ ਇਹਨਾਂ ਦੇ ਵਿੱਚ ਆਲੂ ਭਰਦੀਆਂ ਨੇ ਤੇ ਫਿਰ ਇਹ ਤਲ ਕੇ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਨੇ। ਬੜੇ ਹੀ ਪਿਆਰ ਨਾਲ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਵੱਲੋਂ ਇੱਥੇ ਸੇਵਾ ਕੀਤੀ ਜਾਂਦੀ ਹੈ ਤੇ ਬੀਬੀਆਂ ਕਹਿੰਦੇ ਉਡੀਕ ਕਰਦੀਆਂ ਰਹਿੰਦੀਆਂ ਨੇ ਕਿ ਕਦੋਂ ਬਾਬਾ ਜੀ ਲੰਗਰ ਲਾਉਣਗੇ, ਕਦੋਂ ਬਾਬਾ ਜੀ ਦਾ ਆਪਾਂ ਵਿਸਾਖੀ ਤੇ ਜਾਵਾਂਗੇ। ਬੀਬੀ ਕਹਿੰਦੇ ਬੜੀ ਵੇਟ ਕਰਦੇ ਰਹਿਣੇ ਹੋ ਵੀ ਲੰਗਰ ਲੱਗੂਗਾ ਤੇ ਬਾਬਾ ਜੀ ਵਿਸਾਖੀ ਤੇ ਲੈ ਕੇ ਜਾਣਗੇ, ਬੜਾ ਚਾਅ, ਵਿਆਹ ਵਰਗਾ ਚਾਅ ਹੁੰਦਾ ਕਹਿੰਦੇ।
ਹਾਂਜੀ, ਬਹੁਤ ਵਿਆਹ ਵਰਗਾ ਚਾਅ ਹੁੰਦਾ ਜੀ ਸਾਨੂੰ ਸੰਤਾਂ ਦਾ।
ਹਾਂ
ਆਏ ਸਾਲ ਦੀ ਤਰ੍ਹਾਂ ਸੰਤ ਇੱਥੇ ਲੰਗਰ ਚਲਾਉਂਦੇ ਆ ਪਕੌੜਿਆਂ ਦਾ।
ਹਾਂ
ਅਸੀਂ ਬਹੁਤ ਖੁਸ਼ੀ ਨਾਲ ਆਉਂਦੇ ਆ ਜੀ ਇੱਥੇ ਵਿਸਾਖੀ ਤੇ, ਬਹੁਤ ਖੁਸ਼ੀ ਨਾਲ ਆਈਦਾ ਜੀ।
ਹਾਂ ਮਿਰਚਾਂ ਵਾਲੇ ਬਾਬੇ ਵੱਜਣ ਲੱਗ ਗਏ ਤੁਹਾਡੇ ਵਾਲੇ ਹੁਣ ਤਾਂ।
ਹਾਂਜੀ ਹਾਂਜੀ, ਮਿਰਚਾਂ ਵਾਲੇ ਬਾਬੇ ਵੱਜਣ ਲੱਗੇ ਸਾਡੇ ਕੋਤਰੀ ਵਾਲੇ ਸੰਤ।
ਹਾਂ,
ਬਹੁਤ ਜਣੇ ਅਸੀਂ ਸਾਰਾ ਮਿਲ ਕੇ ਸਾਰੇ ਜਣੇ ਆਉਂਦੇ ਆ, ਸੇਵਾ ਕਰਦੇ ਆ ਆਏ ਸਾਲ ਦੀ ਤਰ੍ਹਾਂ।
ਇਹ ਬੀਬੀ ਕੌੜੀ ਨਹੀਂ ਹੁੰਦੀ ਮਿਰਚ? ਚੀਰਦੇ ਹੋ, ਬੜਾ ਔਖਾ ਹੋ ਜਾਂਦਾ।
ਨਹੀਂ ਜੀ, ਨਹੀਂ। ਨਹੀਂ ਜੀ, ਪਕੌੜੇ ਵਾਲੀ ਮਿਰਚ ਬਹੁਤ ਚੰਗੀ ਲੱਗਦੀ।
ਵਾਹਿਗੁਰੂ ਕਰਦੇ, ਜਾਪ ਕਰਦੇ ਕੱਟਦੇ ਹੋ।
ਬੈ ਹਾਂ, ਵਾਹਿਗੁਰੂ ਦਾ ਜਾਪ ਕਰਦੇ ਕਰਦੇ ਬਹੁਤ ਸਿਹਤ ਵਰਗੀਆਂ ਲੱਗਦੀਆਂ ਜੀ ਮਿੱਠੀਆਂ ਮਿਰਚਾਂ।
ਮਿੱਠੀਆਂ ਮਿਰਚਾਂ ਹੈ।
ਮਿੱਠੀਆਂ ਮਿਰਚਾਂ ਜੀ, ਮਿੱਠੀਆਂ ਮਿਰਚਾਂ।
ਸਾਡਾ ਬਾਬਾ ਜੀ ਦਾ ਸੁਭਾਅ ਬਹੁਤ ਚੰਗਾ,
ਹਾਂਜੀ
ਹਾਂਜੀ, ਹਾਂ
ਬਹੁਤ ਪੁੱਜ ਕੇ ਬਹੁਤ ਚੰਗਾ। ਸਾਡੀ ਕੋਤਰੀ ਦਾ ਮੂੰਹ ਬਣਾਤਾ ਸਾਡੇ ਬਾਬਾ ਜੀ ਨੇ।
ਹਾਂ
ਤੇ ਨਹੀਂ ਇਹਨੂੰ ਇੰਨਾ ਕੁਛ ਬਣਾਈ ਜਾਂਦਾ ਬਹੁਤ ਹੀ ਜ਼ਿਆਦਾ, ਪਤਾ ਨਹੀਂ ਕਿੱਥੋਂ ਲਿਆਉਂਦਾ ਪੈਸਾ, ਕਿੱਥੋਂ ਨਹੀਂ ਲਿਆਉਂਦਾ।
ਹੂੰ ਸੰਗਤਾਂ 'ਚ ਬੜਾ ਉਤਸ਼ਾਹ ਰਹਿੰਦਾ ਹੈਗਾ।
ਬਹੁਤ ਹੀ ਜ਼ਿਆਦਾ, ਹਾਂ, ਪਤਾ ਹੀ ਨਹੀਂ ਬਾਬਾ ਜੀ ਕੀ ਖੁਸ਼ੀ ਬਣਾਈ ਜਾਂਦੀ।
ਕਹਿੰਦੇ ਵਿਆਹ ਨਾਲੋਂ ਵੱਧ ਚਾਅ ਚੜ ਜਾਂਦਾ ਬੀਬੀਆਂ ਨੂੰ ਵੀ ਮੇਲੇ ਜਾਣਾਗਾ।
ਸਾਨੂੰ, ਹਾਂਜੀ, ਸਾਨੂੰ ਬਹੁਤ ਚਾਅ ਚੜ੍ਹਦਾ।
ਹਾਂਜੀ ਹਾਂਜੀ, ਵਿਸਾਖੀ ਦਾ ਚਾਅ ਚੜ੍ਹ
ਹਾਂ
ਹਾਂ, ਅਸੀਂ ਸਾਡੇ ਅੱਠ ਅੱਠਵੇਂ ਤੇ ਅੱਠਵੇਂ ਦਿਨ ਸਾਡੀ ਵਾਰੀ ਹੈ।
ਜਾਂਦਾ ਸਾਨੂੰ ਬਹੁਤ।
ਹਾਂ
ਅਸੀਂ ਭਲਾ ਕਿਤੇ ਹੀ ਹੋ ਜੇ ਤੇ ਅਸੀਂ ਸੇਵਾ ਤੇ ਜ਼ਰੂਰ ਹੀ ਆਉਣਾ।
ਹੂੰ ਬਿਲਕੁਲ, ਇਹ ਸਨ ਬੀਬੀਆਂ ਜਿਹੜੀਆਂ ਰਾਜਸਥਾਨ ਤੋਂ ਬਾਬਾ ਜੀ ਦੇ ਨਾਲ ਸੰਗਤਾਂ ਦੇ ਤੌਰ ਤੇ ਪੁੱਜਦੀਆਂ ਨੇ, ਭਰਦੀਆਂ ਨੇ ਮਿਰਚਾਂ। ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਥੇ ਉਤਸ਼ਾਹ ਜਿਹੜਾ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਕਿੰਨੇ ਪਿਆਰ ਨਾਲ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਇਹ ਮਿਰਚਾਂ ਭਰਦੀਆਂ ਨੇ, ਉਸ ਤੋਂ ਬਾਅਦ ਸੰਗਤਾਂ ਦੇ ਵਿੱਚ ਵਰਤਾਇਆ ਜਾਂਦਾ। ਇੱਧਰ ਬਾਬਾ ਜੀ ਵੀ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਬੜਾ ਉਤਸ਼ਾਹ ਹੁੰਦਾ ਕਹਿੰਦੇ ਲੰਗਰ ਨੂੰ ਲੈ ਕੇ, ਫਿਰ ਆਉਣੇ ਹੋ ਬਾਬਾ ਜੀ ਨਾਲ ਆਉਣੇ ਹੋ, ਕਿਸ ਤਰ੍ਹਾਂ ਦਾ ਚਾਅ ਹੁੰਦਾਗਾ?
ਬਹੁਤ ਜ਼ਿਆਦਾ ਚਾਅ ਹੈ ਜੀ ਨਾ ਕਹਿੰਦਾ।
ਹਾਂ
ਹਾਂ ਹਾਂ, ਅਸੀਂ ਗਿੱਦੜਬਾਹਾ ਤੋਂ ਆਏ ਹਾਂ, ਬਾਬਾ ਕਲਿਆਣ ਦੇਵ ਨਾਲ, ਬਾਬਾ ਲਾਲ ਦਾਸ ਜੀ ਨਾਲ, ਬਾਬਾ ਜੀ ਨਾ ਕਹਿੰਦਾ ਹੈਗੇ ਮੌੜ ਮੰਡੀ ਤੋਂ।
ਹਾਂ ਹੂੰ ਹਾਂ
ਤਿੰਨਾਂ ਚਾਰਾਂ ਸੰਤਾਂ ਨੇ ਰਲ ਕੇ ਬਹੁਤ ਤਕੜਾ ਲੰਗਰ ਲਾਇਆ ਜੀ।
ਹਾਂ ਤੇ ਪੂਰਾ ਉਤਸ਼ਾਹ ਰਹਿੰਦਾ ਹੈਗਾ?
ਹੂੰ। ਹਾਂਜੀ, ਪੂਰਾ ਚਾਅ ਵੱਧ ਤੋਂ ਵੱਧ।
ਹਾਂ, ਠੀਕ ਹੈ, ਬਿਲਕੁਲ। ਸੰਗਤਾਂ 'ਚ ਜਿਹੜਾ ਉਤਸ਼ਾਹ, ਬੀਬੀਆਂ ਕੁਝ ਹੋਰ ਆ, ਗੱਲਬਾਤ ਕਰਦੇ ਆ ਬੀਬੀਆਂ ਨਾਲ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਉਤਸ਼ਾਹ ਹੁੰਦਾ ਸੰਗਤਾਂ 'ਚ ਲੰਗਰ ਨੂੰ ਲੈ ਕੇ?
ਬਹੁਤ ਵਧੀਆ ਅ, ਬ- ਸਾਰਿਆਂ 'ਚ ਚਾਅ ਹੁੰਦਾ, ਸਾਰਿਆਂ ਨੂੰ ਬਹੁਤ ਚਿਰ ਪਹਿਲਾਂ ਹੀ ਚਾਅ ਹੁੰਦਾ ਵੀ ਅਸੀਂ ਜਾ ਕੇ ਸੇਵਾ ਕਰਾਂਗੇ।
ਹਾਂ,
ਬਾਬਾ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ। ਮਹਾਰਾਜ ਨੇ ਚੜ੍ਹਦੀ ਕਲਾ ਕਰੇ, ਸੱਚੇ ਪਾਤਸ਼ਾਹ ਇਹਨਾਂ ਦੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਬਿਲਕੁਲ। ਇਹ ਸਨ ਬੀਬੀਆਂ ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਨੂੰ ਹਰ ਸਾਲ ਦੀ ਉਡੀਕ ਹੁੰਦੀ ਹੈ ਕਿ ਵਿਸਾਖੀ ਮੇਲਾ ਆਵੇਗਾ ਤੇ ਵਿਸਾਖੀ ਮੇਲੇ ਤੇ ਸੇਵਾ ਕਰਨਗੇ। ਬਾਬਾ ਜੀ ਦੇ ਨਾਲ ਵੱਡੀ ਤਾਦਾਦ ਵਿੱਚ ਜਿਹੜੀਆਂ ਸੰਗਤਾਂ ਸੇਵਾ ਕਰਨ ਪੁੱਜਦੀਆਂ ਨੇ। Munish Garg, P T C News, Damdama Sahib, Bathinda.